ਹਾਂਜੀ ਸਰ, ਜਿਹੜੀ ਮੀਟਿੰਗ ਕੀਤੀ ਗਈ ਹੈ, ਇਸ ਮੀਟਿੰਗ ਦਾ ਏਜੰਡਾ ਕੀ ਰਿਹਾ ਇਸ ਵਾਰ ਦਾ?
ਅੱਜ ਸਾਡੀ ਮੀਟਿੰਗ ਸੀਗੀ, ਮੰਥਲੀ ਮੀਟਿੰਗ ਸਾਡੀ 20 ਤਰੀਕ ਨੂੰ ਹੁੰਦੀ ਹੈ, ਹਰ ਮਹੀਨੇ ਦੀ 20 ਤਰੀਕ ਨੂੰ, ਪਰ ਸਾਡੀ 21 ਤਰੀਕ ਨੂੰ ਰੈਲੀ ਹੈ ਕਿਸਾਨ ਮਜ਼ਦੂਰ ਮਹਾਂਪੰਚਾਇਤ ਜਗਰਾਵਾਂ 'ਚ, ਉਹਦੇ ਕਰਕੇ ਸਾਨੂੰ 15 ਨੂੰ ਕਰਨੀ ਪਈ ਹੈ। ਤੇ ਉੱਥੇ ਉਹਨੂੰ ਕਾਮਯਾਬ ਕਰਨ ਵਾਸਤੇ ਵੱਧ ਤੋਂ ਵੱਧ ਆਪਣੇ ਸਾਥੀ ਜਿਹੜੇ ਉੱਥੇ ਪਹੁੰਚਾਉਣ ਵਾਸਤੇ ਮੇਨ ਏਜੰਡਾ ਇੱਕ ਇਹਦਾ ਇਹ ਸੀ। ਦੂਜਾ, ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਪਾਣੀ ਵੱਧ ਸ਼ੋਅ ਕਰਕੇ ਹਰ ਟੈਲ ਤੇ, ਹਰ ਮੋਘੇ ਤੇ, ਹਰ ਕਿਸਾਨ ਦੇ ਖੇਤ ਤੱਕ ਪਹੁੰਚਾਇਆ ਵਿਖਾ ਕੇ ਤੇ ਦੂਜੇ ਸਟੇਟ ਨੂੰ ਪਾਣੀ ਦੇਣਾ ਚਾਹੁੰਦੇ ਨੇ ਜਿਹੜੇ, ਉਹ ਆਪਣਾ ਕੋਈ ਰਾਜਸੀ ਲਾਹਾ ਲੈਣ ਵਾਸਤੇ, ਰਾਜਸੀ ਲਾਹਾ ਲੈਣ ਵਾਸਤੇ ਦੂਜੀਆਂ ਸਟੇਟਾਂ ਨੂੰ ਪਾਣੀ ਦੇਣਾ ਚਾਹੁੰਦੇ ਆ, ਜਿਵੇਂ ਹਰਿਆਣਾ ਸਟੇਟਾਂ ਨਾਲ ਲੱਗਦੀ, ਇਹਨਾਂ ਸਟੇਟਾਂ ਨੂੰ ਪਾਣੀ ਦੇ ਕੇ ਰਾਜਸੀ ਲਾਹਾ ਲੈਣਾ ਚਾਹੁੰਦੇ ਆ।
ਇੰਨੀ ਰੱਖਿਓ ਬਸ।
ਤੇ ਉਹਦੇ ਸਬੰਧ ਵਿੱਚ ਜਦੋਂ ਪਟਵਾਰੀਆਂ ਨਾਲ ਧੱਕਾ ਕਰਨ ਲੱਗੇ, ਪਟਵਾਰੀਆਂ ਤੋਂ ਜ਼ਬਰਦਸਤੀ ਰਿਪੋਰਟਾਂ ਕਰਾਉਣ ਲੱਗੇ, ਪਟਵਾਰੀਆਂ ਨੇ ਇਹਦਾ ਵਿਰੋਧ ਕੀਤਾ। ਉਹ ਜਥੇਬੰਦੀ ਦੇ ਨਾਲ ਆ ਜਿਨ੍ਹਾਂ ਨੇ ਡਟ ਕੇ ਵਿਰੋਧ ਕੀਤਾ, ਪੰਜਾਬ ਨੂੰ ਬਚਾਉਣ ਦਾ ਯਤਨ ਕੀਤਾ, ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦਾ ਯਤਨ ਕੀਤਾ, ਅਸੀਂ ਉਹਨਾਂ ਨਾਲ ਡਟ ਕੇ ਖੜ੍ਹੇ ਹਾਂ। ਜਿੱਥੇ ਵੀ ਉਹਨਾਂ ਨੂੰ ਸਾਡੀ ਲੋੜ ਹੋਊਗੀ, ਅਸੀਂ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ, ਉਹਨਾਂ ਦੇ ਨਾਲ ਖੜੋਵਾਂਗੇ। ਬਾਕੀ SKM ਦੇ ਵਿੱਚ ਇਸ ਮਸਲੇ ਨੂੰ ਵਿਚਾਰ ਕੇ ਅਗਾਂਹ ਕੀ ਰਣਨੀਤੀ ਇਹਦੇ ਖਿਲਾਫ, ਸਰਕਾਰ ਦੇ ਖਿਲਾਫ ਅਸਾਂ ਤੈਅ ਕਰਨੀ ਹੈ, ਉਹ ਅਗਾਂਹ ਹੋਊਗਾ SKM ਦੇ ਵਿੱਚ।
ਮਤਲਬ ਹੁਣ ਫੈਸਲਾ ਕੀ ਕੀਤਾ ਗਿਆ ਹੈ ਇਸ ਮੀਟਿੰਗ ਦੇ ਵਿੱਚ?
ਅੱਜ ਤੁਹਾਨੂੰ ਦੱਸਿਆ ਵੀ 21 ਦੀ ਰੈਲੀ ਹੈ ਸਾਡੀ, 21 ਵਾਲੀ ਰੈਲੀ ਤੋਂ ਬਾਅਦ ਜਾਂ ਪਹਿਲਾਂ ਲਾ ਲਓ, ਸਾਡਾ SKM ਦੇ ਵਿੱਚ ਜੋ ਫੈਸਲਾ ਹੋਊਗਾ, ਵਿਰੋਧ ਤੁਹਾਨੂੰ ਮੈਂ ਦੱਸਤਾ ਵੀ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ, ਸਰਕਾਰ ਦੇ ਖਿਲਾਫ ਜਾਵਾਂਗੇ, ਸਾਨੂੰ ਜਿੱਥੋਂ ਤੱਕ ਜਾਣਾ ਪਿਆ। ਔਰ ਪਟਵਾਰੀ ਜਿਹੜੇ ਨੇ, ਜਿਨ੍ਹਾਂ ਨੇ ਪਾਣੀ ਬਚਾਉਣ ਦਾ ਯਤਨ ਕੀਤਾ, ਪੰਜਾਬ ਨੂੰ ਬਚਾਉਣ ਦਾ ਯਤਨ ਕੀਤਾ, ਉਹਨਾਂ ਦਾ ਡਟ ਕੇ ਅਸੀਂ ਸਾਥ ਦੇਵਾਂਗੇ। ਅੱਗੇ ਪ੍ਰੋਗਰਾਮ ਉਹ ਉਲੀਕ ਰਹੇ ਨੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਜਿੱਥੇ ਸਾਨੂੰ ਅੱਗੇ ਲੱਗਣਾ ਪਊਗਾ, ਉੱਥੇ ਅਸੀਂ ਅੱਗੇ ਲੱਗ ਕੇ ਚੱਲਾਂਗੇ। ਦੂਜਾ ਮਸਲਾ ਇੱਕ ਹੋਰ ਸਰਕਾਰ ਨੇ ਨਵਾਂ ਛੇੜਿਆ ਹੋਇਆ ਹੈ, ਜਿਹੜਾ ਸੈਲੋ ਜਿਹੜੇ ਨੇ ਉਹ ਬਣਾਏ ਜਾ ਰਹੇ ਆ, ਮੰਡੀਆਂ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ, ਜਿਹਦੇ ਵਾਸਤੇ 13 ਮਹੀਨੇ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਕੇਂਦਰ ਦੀ ਤਾਕਤਵਰ ਸਰਕਾਰ ਨੂੰ ਹਰਾ ਕੇ ਤੇ ਉਹ ਕੇਸ ਵਾਪਸ ਕਰਾ ਕੇ ਆਏ ਸੀ, ਕਾਨੂੰਨ ਵਾਪਸ ਕਰਾ ਕੇ ਆਏ ਸੀ। ਉਹ ਕਾਨੂੰਨ ਵਿੰਗੇ ਟੇਢੇ ਢੰਗ ਨਾਲ ਸਰਕਾਰ ਫੇਰ ਲਾਗੂ ਕਰਨਾ ਚਾਹੁੰਦੀ ਏ। ਉਹਦਾ ਵੀ ਅਸੀਂ ਡਟ ਕੇ ਵਿਰੋਧ ਕਰਦੀ ਆ। ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਡਟ ਕੇ ਉਹਦਾ ਵਿਰੋਧ ਕਰਦੀ ਏ ਕਿ ਸੈਲੋ ਜਿਹੜੇ ਨੇ ਬਿਲਕੁਲ ਵੀ ਮੰਡੀਆਂ 'ਚ ਨਹੀਂ ਬਣਨ ਦਿੱਤੇ ਜਾਣਗੇ। ਕਾਰਪੋਰੇਟ ਘਰਾਣੇ ਨੂੰ ਐਗਰੀਕਲਚਰ ਸਿਸਟਮ ਦੇ ਉੱਤੇ ਕਬਜ਼ਾ ਨਹੀਂ ਕਰਨ ਦਿੱਤਾ ਜਾਊਗਾ ਔਰ ਇਹਨੂੰ ਬਰਬਾਦ ਨਹੀਂ ਹੋਣ ਦਿੱਤਾ ਜਾਊਗਾ। ਇਹਦਾ ਵੀ ਡਟ ਕੇ ਹੀ ਵਿਰੋਧ ਕਰਦੇ ਹਾਂ ਔਰ ਪਟਵਾਰੀਆਂ ਦੇ ਨਾਲ ਡਟ ਕੇ ਖੜ੍ਹੇ ਹਾਂ, ਪਟਵਾਰੀਆਂ ਦਾ ਡਟ ਕੇ ਸਾਥ ਦੇਵਾਂਗੇ, ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਦਾ ਯਤਨ ਕੀਤਾ ਹੈ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦਾ ਯਤਨ ਕੀਤਾ ਹੈ। ਔਰ ਪੰਜਾਬ ਸਰਕਾਰ ਦੀ ਅਸੀਂ ਨਿਖੇਧੀ ਕਰਦੇ ਹਾਂ ਇਹਨਾਂ ਕੰਮਾਂ ਵਾਸਤੇ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਪੈਰਾਂ ਤੇ ਪੈਰ ਧਰ ਕੇ, ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਹੈ, ਬਿਲਕੁਲ ਨਹੀਂ ਹੋਣ ਦੇਵਾਂਗੇ।
ਤੇ SKM ਦਾ ਕਿਸ ਤਰ੍ਹਾਂ ਦਾ ਹੋਇਆ ਕਿ SKM ਵੀ ਇਸ ਦੇ ਨਾਲ ਵਿਰੋਧ ਕਰੂਗਾ ਇਸ ਦੇ ਵਿੱਚ?
ਬਿਲਕੁਲ ਜੀ, SKM ਸਾਰਾ ਪਾਣੀ ਬਚਾਉਣ ਵਾਸਤੇ ਹੀ ਹੈ। ਸਾਰਾ SKM ਜਿਹੜਾ ਉਹ ਪੰਜਾਬ ਦੇ ਮਸਲੇ ਜਿਹੜੇ ਨੇ ਅਸੀਂ ਇਕੱਠੇ ਹੀ ਚੱਕਦੇ ਹਾਂ, ਅਸੀਂ ਸਾਰੇ ਰਲ ਕੇ ਚੱਕਦੇ ਹਾਂ। ਉਹਦੇ ਵਿੱਚ ਸਾਡੀਆਂ ਮੀਟਿੰਗਾਂ ਹੁੰਦੀਆਂ ਨੇ, ਮੀਟਿੰਗਾਂ 'ਚ ਅਸੀਂ ਤੈਅ ਕਰਦੇ ਹਾਂ ਵੀ ਹੁਣ ਆਪਾਂ ਅਗਲਾ ਪ੍ਰੋਗਰਾਮ ਜਿਹੜਾ ਉਹ ਕੀ ਕਰਨਾ ਹੈ।
ਠੀਕ ਹੈ ਨਾ? ਇਸ ਕਰਕੇ SKM ਵੀ ਇਹਦੇ ਉਲਟ ਹੈ ਬਿਲਕੁਲ, ਵੀ ਪੰਜਾਬ ਸਰਕਾਰ ਗਲਤ ਕਰ ਰਹੀ ਹੈ, ਕੇਂਦਰ ਸਰਕਾਰ ਗਲਤ ਕਰ ਰਹੀ ਹੈ। ਕੇਂਦਰ ਸਰਕਾਰ ਦੇ ਇਸ਼ਾਰੇ ਤੇ ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਦਾ ਪਾਣੀ ਜਿਹੜਾ ਹੈ ਇਹ ਸਾਰਾ ਬਾਹਰ ਲੈ ਕੇ ਜਾਣਾ ਚਾਹੁੰਦੀ ਹੈ। ਇਸ ਕਰਕੇ ਉਹ ਨਹੀਂ ਜਾਣ ਦਿੱਤਾ ਜਾਊਗਾ ਬਿਲਕੁਲ।
ਠੀਕ।